Bhajpa ਸਰਕਾਰ ਜਿਹੜੀ ਹੈ ਸੈਂਟਰ ਦੀ, ਅੱਠ ਲੱਖ ਦੋ ਹਜ਼ਾਰ ਚਾਰ ਸੌ ਤਿਰਾਨਵੇਂ Ration card ਕੱਟ ਰਹੀ ਹੈ ਜੀ।
ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਸਾਰਿਆਂ ਦਾ।
ਸਤਿ ਸ਼੍ਰੀ ਅਕਾਲ।
ਅੱਜ ਆਪਾਂ ਗੱਲ ਕਰਨੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਦੀ ਇੱਕ ਰੀਸੈਂਟ ਪ੍ਰੈਸ ਕਾਨਫਰੰਸ ਬਾਰੇ।
ਹਾਂਜੀ।
ਇਹਦੇ 'ਚ ਇੱਕ ਬੜਾ ਅਹਿਮ ਮੁੱਦਾ ਉਹਨਾਂ ਨੇ ਚੁੱਕਿਆ।
ਹੂੰ
ਕੇਂਦਰ ਸਰਕਾਰ ਕਹਿ ਰਹੀ ਹੈ ਕਿ ਪੰਜਾਬ 'ਚ ਨਾ ਲੱਖਾਂ ਹੀ Ration card ਰੱਦ ਕਰਨੇ ਨੇ।
ਹਾਂ, ਬਹੁਤ ਵੱਡੀ ਗਿਣਤੀ ਹੈ ਇਹ।
ਹਾਂ, ਤੇ ਮੁੱਖ ਮੰਤਰੀ ਨੇ ਇਸ ਤੇ ਕਾਫੀ ਅ, ਗੰਭੀਰ ਚਿੰਤਾਵਾਂ ਦਿਖਾਈਆਂ ਨੇ।
ਹਾਂਜੀ।
ਆਪਾਂ ਅੱਜ ਇਹੀ ਸਮਝਣਾ ਹੈ ਕਿ ਪੂਰਾ ਮਾਮਲਾ ਹੈ ਕੀ, ਕਿਉਂ ਰੱਦ ਹੋ ਰਹੇ ਨੇ ਤੇ ਲੋਕਾਂ ਤੇ ਕੀ ਅਸਰ ਪਏਗਾ ਇਹਦਾ।
ਬਿਲਕੁਲ, ਇਹ ਮੁੱਦਾ ਸਿੱਧਾ ਲੋਕਾਂ ਦੀ ਰੋਜ਼ੀ ਰੋਟੀ ਨਾਲ ਜੁੜਿਆ ਹੋਇਆ ਹੈ। ਤਾਂ ਆਪਾਂ ਕੋਸ਼ਿਸ਼ ਕਰਾਂਗੇ ਇਸ ਪ੍ਰੈਸ ਕਾਨਫਰੰਸ ਦੇ ਹਿਸਾਬ ਨਾਲ ਸਮਝਣ ਦੀ ਕਿ ਕੇਂਦਰ ਦੇ ਕੀ ਤਰਕ ਨੇ ਤੇ ਪੰਜਾਬ ਸਰਕਾਰ ਕਿਉਂ ਇਤਰਾਜ਼ ਕਰ ਰਹੀ ਹੈ।
ਅੱਛਾ, ਤਾਂ ਸ਼ੁਰੂਆਤ ਕਰਦੇ ਹਾਂ। ਪ੍ਰੈਸ ਕਾਨਫਰੰਸ ਸ਼ੁਰੂ ਤਾਂ ਵੈਸੇ ਉਹਨਾਂ ਨੇ ਅ, ਮਰਹੂਮ ਕਲਾਕਾਰ ਜਸਵਿੰਦਰ ਭੱਲਾ ਜੀ ਨੂੰ ਸ਼ਰਧਾਂਜਲੀ ਦੇ ਕੇ ਕੀਤੀ ਸੀ।
ਹਾਂਜੀ, ਉਹਨਾਂ ਨੇ ਯਾਦ ਕੀਤਾ ਭੱਲਾ ਸਾਹਿਬ ਨੂੰ।
ਹਾਂ, ਪਰ ਫਿਰ ਉਹ ਸਿੱਧੇ ਮੁੱਦੇ ਤੇ ਆ ਗਏ।
ਹਾਂਜੀ।
ਉਹਨਾਂ ਨੇ ਦੱਸਿਆ ਕਿ ਕੇਂਦਰ ਦੀ, ਮਤਲਬ Bhajpa ਸਰਕਾਰ, ਉਹ ਕਹਿ ਰਹੀ ਹੈ ਕਿ ਪੰਜਾਬ 'ਚ ਅੱਠ ਲੱਖ ਚਾਰ ਹਜ਼ਾਰ ਚਾਰ ਸੌ ਤਿਰਾਨਵੇਂ Ration card ਰੱਦ ਕਰਨੇ ਨੇ।
ਹਾਂਜੀ। ਬਹੁਤ ਵੱਡਾ ਅੰਕੜਾ ਹੈ। ਤੇ ਉਹਨਾਂ ਨੇ ਨਾਲ ਦੀ ਨਾਲ ਇਹ ਵੀ ਦੱਸਿਆ ਕਿ ਜੇ ਇੱਕ ਕਾਰਡ ਪਿੱਛੇ ਚਾਰ ਜੀਅ ਵੀ ਲਾਈਏ ਨਾ ਔਸਤਨ, ਤਾਂ ਇਹਦਾ ਮਤਲਬ ਹੋ ਗਿਆ ਕੋਈ ਬੱਤੀ ਲੱਖ ਲੋਕ।
ਹਾਂ, ਔਸਤਨ, ਬੱਤੀ ਲੱਖ ਲੋਕਾਂ ਨੂੰ ਰਾਸ਼ਨ ਮਿਲਣਾ ਬੰਦ ਹੋ ਸਕਦਾ ਹੈ।
ਬੱਤੀ ਲੱਖ, ਇਹ ਤਾਂ ਬਹੁਤ ਵੱਡੀ ਗਿਣਤੀ ਹੈ।
ਹਾਂਜੀ, ਤੇ ਮੁੱਖ ਮੰਤਰੀ ਨੇ ਤਾਂ ਬੜੇ ਸਖਤ ਸ਼ਬਦ ਵਰਤੇ। ਉਹਨਾਂ ਨੇ ਕਿਹਾ ਇਹ ਵੋਟ ਚੋਰੀ ਤੋਂ ਬਾਅਦ ਰਾਸ਼ਨ ਚੋਰੀ ਹੈ।
ਅੱਛਾ, ਉਹਨਾਂ ਨੇ ਚੰਡੀਗੜ੍ਹ ਮੇਅਰ ਇਲੈਕਸ਼ਨ ਵਾਲਾ ਹਵਾਲਾ ਦਿੱਤਾ।
ਹਾਂ, ਬਿਲਕੁਲ, ਉਸੇ ਵਿਵਾਦ ਦਾ ਹਵਾਲਾ ਦੇ ਕੇ ਕਿਹਾ ਕਿ ਜਿਵੇਂ ਉੱਥੇ ਵੋਟਾਂ ਨਾਲ ਹੋਇਆ, ਹੁਣ ਇੱਥੇ ਰਾਸ਼ਨ ਨਾਲ ਕਰਨ ਦੀ ਕੋਸ਼ਿਸ਼ ਹੈ। ਕਾਫੀ ਤਿੱਖਾ ਬਿਆਨ ਸੀ ਇਹ।
ਹੂੰ ਸਿਆਸੀ ਤੌਰ ਤੇ ਕਾਫੀ ਭਾਰਾ। ਪਰ ਠੀਕ ਹੈ, ਆਪਾਂ ਇਹ ਸਮਝੀਏ ਕਿ ਕੇਂਦਰ ਸਰਕਾਰ ਨੇ ਇਹ ਕਾਰਡ ਕੱਟਣ ਲਈ ਕੀ ਵਜ੍ਹਾ ਦੱਸੀ ਹੈ, ਕੀ ਮਾਪਦੰਡ ਨੇ।
ਹਾਂ, ਮੁੱਖ ਮੰਤਰੀ ਨੇ ਦੱਸਿਆ ਕਿ ਕੇਂਦਰ ਦੀ ਚਿੱਠੀ ਕਹਿੰਦੀ ਹੈ ਕਿ ਜਿਨ੍ਹਾਂ ਕੋਲ ਚਾਰ ਪਹੀਆਂ ਵਾਲੀ ਗੱਡੀ ਹੈ।
ਓਕੇ।
ਜੀ।
ਜਾਂ ਫਿਰ ਢਾਈ ਏਕੜ ਤੋਂ ਵੱਧ ਜ਼ਮੀਨ ਹੈ ਸਿੰਚਾਈ ਵਾਲੀ, ਜਾਂ ਪਰਿਵਾਰ 'ਚ ਕੋਈ ਸਰਕਾਰੀ ਨੌਕਰੀ ਤੇ ਹੈ, ਤਾਂ ਉਹਨਾਂ ਦੇ ਕਾਰਡ ਕੱਟੇ ਜਾਣਗੇ।
ਅੱਛਾ।
ਹੁਣ ਦੇਖਣ ਨੂੰ ਤਾਂ ਇਹ ਸ਼ਾਇਦ ਸਿੱਧੇ ਲੱਗਣ, ਪਰ
ਹਾਂਜੀ, ਪਰ ਪੰਜਾਬ ਦੇ ਹਿਸਾਬ ਨਾਲ ਇਹ ਕਿਵੇਂ ਫਿੱਟ ਨਹੀਂ ਬੈਠਦੇ। ਮੁੱਖ ਮੰਤਰੀ ਦਾ ਇਤਰਾਜ਼ ਕੀ ਸੀ?
ਮੁੱਖ ਇਤਰਾਜ਼ ਸੀ ਪੰਜਾਬ ਦਾ ਜਿਹੜਾ ਪਰਿਵਾਰਕ ਸਿਸਟਮ ਹੈ ਉਹਦਾ।
ਹੂੰ
ਉਹ ਕਹਿੰਦੇ ਕਿ ਪੰਜਾਬ 'ਚ ਆਮ ਗੱਲ ਹੈ ਕਿ ਭਰਾ ਵੱਖ ਹੋ ਜਾਂਦੇ ਨੇ।
ਹਾਂ, ਵੰਡੀਆਂ ਪੈ ਜਾਂਦੀਆਂ।
ਹਾਂਜੀ, ਹੁਣ ਜੇ ਇੱਕ ਭਰਾ ਪੜ੍ਹ ਲਿਖ ਗਿਆ, ਸਰਕਾਰੀ ਨੌਕਰੀ ਲੱਗ ਗਿਆ ਜਾਂ ਚਲੋ ਕਾਰ ਲੈ ਲਈ ਤੇ ਸ਼ਹਿਰ ਚਲਾ ਗਿਆ, ਤਾਂ ਕੀ ਪਿੱਛੇ ਪਿੰਡ 'ਚ ਰਹਿ ਰਿਹਾ ਦੂਜਾ ਭਰਾ ਜਿਹੜਾ ਖੇਤੀ ਕਰਦਾ ਜਾਂ ਮਜ਼ਦੂਰੀ, ਉਹਦਾ Ration card ਵੀ ਕੱਟ ਦੋਗੇ?
ਠੀਕ।
ਜੇ ਕਾਰਡ ਇੱਕੋ ਹੀ ਚੱਲ ਰਿਹਾ ਪਰਿਵਾਰ ਦਾ, ਭਾਵੇਂ ਵੰਡੇ ਗਏ ਹੋਣ।
ਹਾਂ, ਇਹ ਤਾਂ ਪੁਆਇੰਟ ਹੈ।
ਉਹਨਾਂ ਨੇ ਆਪਣੀ ਉਦਾਹਰਣ ਵੀ ਦਿੱਤੀ ਸੀ ਨਾ।
ਬਿਲਕੁਲ।
ਬੜੇ ਭਾਵੁਕ ਹੋ ਕੇ ਦੱਸਿਆ ਕਿ ਮੇਰੇ ਪਿਤਾ ਜੀ ਟੀਚਰ ਸਨ, ਚਾਚਾ ਜੀ ਖੇਤੀ ਕਰਦੇ ਸੀ।
ਹਾਂ।
ਜੇ ਉਸ ਵੇਲੇ ਇਹ ਨਿਯਮ ਹੁੰਦਾ ਤੇ ਕਾਰਡ ਪਿਤਾ ਜੀ ਦੇ ਨਾਂ ਤੇ ਹੁੰਦਾ।
ਹੂੰ
ਪਰਿਵਾਰ ਦਾ ਇੱਕ ਬੰਦਾ ਸਰਕਾਰੀ ਨੌਕਰ ਸੀ।
ਸਹੀ ਗੱਲ ਹੈ। ਮਤਲਬ ਇੱਕੋ ਡੰਡੇ ਨਾਲ ਸਭ ਨੂੰ ਨਹੀਂ ਹੱਕਿਆ ਜਾ ਸਕਦਾ, ਖਾਸ ਕਰਕੇ ਪੰਜਾਬ ਵਰਗੇ ਸੂਬੇ 'ਚ ਜਿੱਥੇ ਪਰਿਵਾਰਾਂ ਦਾ ਸਟਰਕਚਰ ਅਲੱਗ ਹੈ।
ਬਿਲਕੁਲ, ਇਹ ਸਿਰਫ ਵੰਡ ਦੀ ਗੱਲ ਨਹੀਂ, ਇਹ ਪੂਰੇ ਸੋਸ਼ਲ ਸਟਰਕਚਰ ਦੀ ਗੱਲ ਹੈ। ਖੇਤੀ ਤੇ ਨਿਰਭਰਤਾ, ਲੋਕਾਂ ਦਾ ਇੱਧਰ-ਉੱਧਰ ਜਾਣਾ, ਪਿੰਡ ਸ਼ਹਿਰ ਦਾ ਫਰਕ, ਇਹ ਸਭ ਚੀਜ਼ਾਂ ਨੇ। ਤੇ ਮੁੱਖ ਮੰਤਰੀ ਕਹਿ ਰਹੇ ਸੀ ਕਿ ਇਹ ਜਿਹੜੇ ਕੇਂਦਰ ਦੇ ਮਾਪਦੰਡ ਨੇ, ਇਹ ਪੰਜਾਬ ਦੇ ਹਾਲਾਤਾਂ ਨਾਲ ਮੇਲ ਨਹੀਂ ਖਾਂਦੇ।
ਤਾਂ ਫਿਰ ਹੁਣ ਪੰਜਾਬ ਸਰਕਾਰ ਕਰੇਗੀ ਕੀ? ਮਾਨ ਸਾਹਿਬ ਨੇ ਕੀ ਐਲਾਨ ਕੀਤਾ?
ਉਹਨਾਂ ਨੇ ਤਾਂ ਬਿਲਕੁਲ ਸਾਫ਼ ਕਹਿ ਦਿੱਤਾ, ਕਹਿੰਦੇ ਜਿੰਨਾ ਚਿਰ ਸਾਡੀ ਸਰਕਾਰ ਹੈ, ਮੈਂ ਮੁੱਖ ਮੰਤਰੀ ਹਾਂ, ਇੱਕ ਵੀ ਕਾਰਡ ਨਹੀਂ ਕੱਟਣ ਦਿੰਦਾ।
ਅੱਛਾ।
ਹਾਂਜੀ, ਕਹਿੰਦੇ ਕਿਸੇ ਦਾ ਚੁੱਲ੍ਹਾ ਠੰਡਾ ਨਹੀਂ ਹੋਣ ਦੇਣਾ। ਨਾਲ ਹੀ ਉਹਨਾਂ ਨੇ ਕੇਂਦਰ ਨੂੰ ਚਿੱਠੀ ਲਿਖੀ ਹੈ, ਇਤਰਾਜ਼ ਦਰਜ ਕਰਵਾਇਆ ਹੈ ਤੇ ਛੇ ਮਹੀਨੇ ਦਾ ਸਮਾਂ ਮੰਗਿਆ ਹੈ।
ਛੇ ਮਹੀਨੇ ਕਿਸ ਲਈ?
ਉਹ ਕਹਿੰਦੇ ਕਿ ਸਾਨੂੰ ਛੇ ਮਹੀਨੇ ਦਿਓ, ਅਸੀਂ ਆਪ ਸਾਰੇ ਲਾਭਪਾਤਰੀਆਂ ਦੀ ਦੁਬਾਰਾ ਸਹੀ ਤਰੀਕੇ ਨਾਲ ਜਾਂਚ ਪੜਤਾਲ ਕਰ ਲੈਂਦੇ ਹਾਂ।
ਅੱਛਾ, ਪੜਤਾਲ ਲਈ।
ਹਾਂਜੀ, ਉਹਨਾਂ ਨੇ ਇਹ ਵੀ ਕਿਹਾ ਕਿ ਪੰਜਾਬ ਤਾਂ ਦੇਸ਼ ਦਾ ਢਿੱਡ ਭਰਦਾ ਹੈ, ਅੰਨਦਾਤਾ ਹੈ, ਉਹਦੇ ਲੋਕਾਂ ਦੇ ਮੂੰਹੋਂ ਬੁਰਕੀ ਕਿਉਂ ਖੋਹਣੀ ਹੈ?
ਇਹ ਪੜਤਾਲ ਵਾਲੀ ਗੱਲ ਮਤਲਬ ਹੁਣ ਤੱਕ ਕਿੰਨੀ ਕੁ ਹੋਈ ਹੈ, ਕੀ ਕਹਿ ਰਹੇ ਸੀ ਉਹ?
ਉਹਨਾਂ ਨੇ ਦੱਸਿਆ ਕਿ ਕੁੱਲ ਨੇ ਇੱਕ ਕਰੋੜ ਤਰਵੰਜਾ ਲੱਖ ਲਾਭਪਾਤਰੀ। ਉਹ ਕਹਿੰਦੇ ਇਹਨਾਂ ਚੋਂ ਇੱਕ ਕਰੋੜ ਉਨੱਤੀ ਲੱਖ ਦੀ ਪੜਤਾਲ ਅਸੀਂ ਕਰ ਲਈ ਹੈ ਤੇ ਉਹ ਸਾਰੇ ਸਹੀ ਪਾਏ ਗਏ ਨੇ, ਯੋਗ ਨੇ।
ਅੱਛਾ, ਜ਼ਿਆਦਾਤਰ ਤਾਂ ਹੋ ਗਈ ਮਤਲਬ।
ਹਾਂ, ਪਰ ਕਹਿੰਦੇ ਜਿਹੜੇ ਬਾਕੀ ਰਹਿੰਦੇ ਨੇ, ਕੋਈ ਚੌਵੀ ਲੱਖ ਦੇ ਕਰੀਬ, ਉਹਨਾਂ ਦੀ ਪੜਤਾਲ ਕਰਨੀ ਹੈ ਹਲੇ, ਉਹਦੇ ਲਈ ਟਾਈਮ ਚਾਹੀਦਾ ਹੈ।
ਹੂੰ
ਉਹਨਾਂ ਦਾ ਇਸ਼ਾਰਾ ਇਹੀ ਸੀ ਕਿ ਕੇਂਦਰ ਕਾਹਲੀ ਕਰ ਰਿਹਾ ਹੈ ਬਿਨਾਂ ਪੂਰੀ ਪੜਤਾਲ ਦੇ, ਇਹ ਠੀਕ ਨਹੀਂ, ਪਹਿਲਾਂ ਪੂਰੀ ਜਾਂਚ ਤਾਂ ਹੋਵੇ।
ਠੀਕ ਹੈ, ਪਰ ਜੇ ਚੌਵੀ ਲੱਖ ਦੀ ਪੜਤਾਲ ਰਹਿੰਦੀ ਹੈ ਤਾਂ ਇਹ ਕੰਮ ਥੋੜਾ ਹੌਲੀ ਨਹੀਂ ਚੱਲ ਰਿਹਾ ਸੀ? ਇਹ ਸਵਾਲ ਵੀ ਤਾਂ ਬਣਦਾ ਹੈ।
ਹਾਂ, ਇਹ ਨੁਕਤਾ ਹੈਗਾ। ਹਾਲਾਂਕਿ ਉਹਨਾਂ ਨੇ ਇਸ ਤੇ ਕੋਈ ਸਫਾਈ ਨਹੀਂ ਦਿੱਤੀ ਕਿ ਕਿਉਂ ਦੇਰੀ ਹੋਈ, ਪਰ ਉਹਨਾਂ ਦਾ ਫੋਕਸ ਇਸ ਗੱਲ ਤੇ ਸੀ ਕਿ ਜਿੰਨੀ ਹੋਈ ਹੈ ਉਹ ਠੀਕ ਹੈ ਤੇ ਬਾਕੀਆਂ ਨੂੰ ਸਿੱਧਾ ਕੱਟਣ ਦੀ ਬਜਾਏ ਸਮਾਂ ਮਿਲਣਾ ਚਾਹੀਦਾ।
ਇਹ ਤਾਂ ਹੋ ਗਈ Ration card ਦੀ ਗੱਲ। ਕੀ ਉਹਨਾਂ ਨੇ ਹੋਰ ਵੀ ਕਿਸੇ ਕੇਂਦਰੀ ਸਕੀਮ ਦੇ ਮਾਪਦੰਡਾਂ ਤੇ ਇਤਰਾਜ਼ ਜਤਾਇਆ?
ਹਾਂ ਹਾਂ ਉਹਨਾਂ ਨੇ ਪ੍ਰਧਾਨ ਮੰਤਰੀ ਆਵਾਸ ਯੋਜਨਾ, ਜਿਹੜੀ ਸ਼ਹਿਰਾਂ ਵਾਲੀ ਹੈ, ਉਹਦੀ ਵੀ ਗੱਲ ਕੀਤੀ।
ਅੱਛਾ, ਘਰਾਂ ਵਾਲੀ ਸਕੀਮ।
ਹਾਂਜੀ, ਕਹਿੰਦੇ ਉਹਦੇ ਨਿਯਮ ਇੰਨੇ ਅਜੀਬ ਨੇ ਕਿ ਜੇ ਕਿਸੇ ਦੇ ਘਰ ਪੱਕੀ ਛੱਤ ਹੈ ਜਾਂ ਟੂਟੀ ਲੱਗੀ ਹੈ, ਪੱਖਾ ਚੱਲਦਾ ਹੈ, ਸਕੂਟਰ ਖੜਾ ਹੈ ਜਾਂ ਬਿਜਲੀ ਦਾ ਮੀਟਰ ਲੱਗਿਆ ਹੈ।
ਇਹ ਤਾਂ ਆਮ ਚੀਜ਼ਾਂ ਨੇ ਪੰਜਾਬ 'ਚ।
ਉਹੀ ਤਾਂ ਉਹ ਕਹਿ ਰਹੇ ਸੀ, ਕਹਿੰਦੇ ਜੇ ਇਹ ਨਿਯਮ ਲਾਗੂ ਕਰੀਏ ਤਾਂ ਪੰਜਾਬ ਦਾ ਤਾਂ ਕੋਈ ਬੰਦਾ ਯੋਗ ਹੀ ਨਹੀਂ ਰਹਿਣਾ ਘਰ ਬਣਾਉਣ ਲਈ।
ਹੈਂ, ਇਹ ਤਾਂ ਕਮਾਲ ਹੀ ਹੈ।
ਤੇ ਫਿਰ ਉਹਨਾਂ ਨੇ ਉਜਵਲਾ ਯੋਜਨਾ ਦੀ ਉਦਾਹਰਣ ਦਿੱਤੀ।
ਗੈਸ ਸਿਲੰਡਰ ਵਾਲੀ?
ਹਾਂਜੀ, ਕਹਿੰਦੇ ਇੱਕ ਪਾਸੇ ਤੁਸੀਂ ਗਰੀਬ ਨੂੰ ਮੁਫਤ ਸਿਲੰਡਰ ਦਿੰਦੇ ਹੋ, ਚੁੱਲ੍ਹਾ ਦਿੰਦੇ ਹੋ, ਫਿਰ ਜਦੋਂ ਉਹ ਘਰ ਲਈ ਅਪਲਾਈ ਕਰਦਾ ਹੈ ਤਾਂ ਕਹਿ ਦਿੰਦੇ ਹੋ ਤੇਰੇ ਕੋਲ ਤਾਂ ਸਿਲੰਡਰ ਹੈਗਾ, ਤੂੰ ਯੋਗ ਨਹੀਂ।
ਇਹ ਤਾਂ ਫਿਰ ਆਪਸ 'ਚ ਹੀ ਉਲਝ ਗਈਆਂ ਗੱਲਾਂ।
ਬਿਲਕੁਲ, ਇਹੀ ਉਹ ਕਹਿ ਰਹੇ ਸੀ ਕਿ ਇਹ ਕਿਹੋ ਜਿਹੀਆਂ ਨੀਤੀਆਂ ਨੇ, ਕੀ ਇਹ ਲੋਕਾਂ ਨੂੰ ਫਾਇਦਾ ਦੇਣ ਲਈ ਨੇ ਜਾਂ ਬਾਹਰ ਕੱਢਣ ਲਈ, ਤੇ ਕੀ ਦੇਸ਼ ਦੇ ਹਰ ਕੋਨੇ ਤੇ ਇੱਕੋ ਨਿਯਮ ਲਾਗੂ ਹੋ ਸਕਦਾ?
ਉਹਨਾਂ ਨੇ ਇਸ ਨੂੰ ਸਿਆਸੀ ਰੰਗ ਵੀ ਦਿੱਤਾ। ਦਿੱਲੀ ਦੀ ਗੱਲ ਕੀਤੀ ਕਿ ਉੱਥੇ ਆਪ ਸਰਕਾਰ ਦੀਆਂ ਗਰੀਬ ਪੱਖੀ ਸਕੀਮਾਂ ਨੂੰ ਰੋਕਣ ਦੀ ਕੋਸ਼ਿਸ਼ ਹੋ ਰਹੀ ਹੈ। ਝੁੱਗੀਆਂ ਢਾਉਣ ਦੀ ਗੱਲ ਕੀਤੀ, ਸਕੂਲ ਫੀਸਾਂ ਦੀ।
ਅੱਛਾ।
ਤੇ ਫਿਰ ਉਹਨਾਂ ਨੇ ਤੰਜ਼ ਕੱਸਿਆ Bhajpa ਦੇ ਵਿਸ਼ਵ ਗੁਰੂ ਵਾਲੇ ਨਾਰੇ ਤੇ। ਕਹਿੰਦੇ ਕਿ ਲੋਕਾਂ ਦੇ ਮੂੰਹੋਂ ਰੋਟੀ ਖੋਹ ਕੇ ਰਾਸ਼ਨ ਬੰਦ ਕਰਕੇ ਬਣਾਂਗੇ ਵਿਸ਼ਵ ਗੁਰੂ।
ਹੂੰ, ਸਿੱਧਾ ਸਿਆਸੀ ਹਮਲਾ। ਅੱਛਾ, ਇਸੇ ਦੌਰਾਨ ਇੱਕ ਸਵਾਲ ਡਾਟਾ ਪ੍ਰਾਈਵੇਸੀ ਤੇ ਵੀ ਹੋਇਆ ਸੀ, ਉਹ ਜਿਹੜਾ ਆਪ ਨੇ ਵਾਅਦਾ ਕੀਤਾ ਸੀ ਔਰਤਾਂ ਨੂੰ ਹਜ਼ਾਰ ਰੁਪਏ ਦੇਣ ਦਾ, ਉਹਦੇ ਲਈ ਡਾਟਾ ਇਕੱਠਾ ਕਰਨ ਬਾਰੇ।
ਹਾਂਜੀ, ਪੁੱਛਿਆ ਗਿਆ ਸੀ। ਤਾਂ ਮੁੱਖ ਮੰਤਰੀ ਨੇ ਕਿਹਾ ਕਿ ਅਸੀਂ ਤਾਂ ਸਿਰਫ ਇਹ ਪੁੱਛਿਆ ਸੀ ਕਿ ਕਿੰਨੀਆਂ ਕੁ ਔਰਤਾਂ ਨੇ, ਤਾਂ ਕਿ ਬਜਟ ਦਾ ਹਿਸਾਬ ਲਾ ਸਕੀਏ।
ਓਕੇ।
ਕਹਿੰਦੇ ਅਸੀਂ ਕਿਸੇ ਦਾ PAN card, voter card number ਜਾਂ ਇਹ ਨਹੀਂ ਪੁੱਛਿਆ ਕਿ ਕਿਹੜੀ ਪਾਰਟੀ ਨੂੰ ਵੋਟ ਪਾਉਂਦੇ ਹੋ। ਕਹਿੰਦੇ ਇਹੋ ਜਿਹੀ ਜਾਣਕਾਰੀ ਮੰਗਣੀ ਗਲਤ ਹੈ, ਇਹ ਪ੍ਰਾਈਵੇਸੀ ਤੇ ਹਮਲਾ ਹੈ। ਤੇ ਫਿਰ ਉਹਨਾਂ ਨੇ ਮੁੜ ਕੇ ਚੰਡੀਗੜ੍ਹ ਇਲੈਕਸ਼ਨ ਦੀ ਗੱਲ ਕਰ ਦਿੱਤੀ।
ਅੱਛਾ, ਉਹਨਾਂ ਨੇ ਬਿਹਾਰ 'ਚ ਵੋਟਾਂ ਕੱਟੇ ਜਾਣ ਦੀ ਗੱਲ ਵੀ ਕੀਤੀ ਸੀ ਤੇ ਆਧਾਰ ਕਾਰਡ ਦੀ ਵੀ।
ਹਾਂ, ਉਹਨਾਂ ਨੇ ਕਿਹਾ ਕਿ ਖਬਰ ਆਈ ਹੈ ਬਿਹਾਰ 'ਚ ਪੈਂਹਠ ਲੱਖ ਵੋਟਾਂ ਕੱਟੀਆਂ ਗਈਆਂ। ਕਹਿੰਦੇ ਇਹ ਕੀ ਹੋ ਰਿਹਾ ਹੈ? ਤੇ ਫਿਰ ਆਧਾਰ ਕਾਰਡ ਤੇ ਆ ਗਏ।
ਉਹਦੇ ਬਾਰੇ ਕੀ ਕਿਹਾ?
ਕਹਿੰਦੇ ਹੈਰਾਨੀ ਦੀ ਗੱਲ ਹੈ, ਬੱਚਾ ਜੰਮਦਾ ਆਧਾਰ ਕਾਰਡ, ਸਕੂਲ 'ਚ ਦਾਖਲਾ ਆਧਾਰ ਕਾਰਡ, ਨੌਕਰੀ ਆਧਾਰ ਕਾਰਡ, ਮਰਨ ਤੋਂ ਬਾਅਦ ਸਰਟੀਫਿਕੇਟ ਉਹ ਵੀ ਆਧਾਰ ਕਾਰਡ, ਪਰ ਜਦੋਂ ਵੋਟ ਪਾਉਣ ਦੀ ਵਾਰੀ ਆਉਂਦੀ ਹੈ ਤਾਂ ਕਹਿੰਦੇ ਆਧਾਰ ਕਾਰਡ ਤੇ ਭਰੋਸਾ ਨਹੀਂ ਜਾਂ ਹੋਰ ਸਬੂਤ ਚਾਹੀਦੇ ਨੇ।
ਹਾਂ।
ਕਹਿੰਦੇ ਇਹ ਕਿਹੋ ਜਿਹਾ ਸਿਸਟਮ ਹੈ? ਉਹਨਾਂ ਨੇ ਸੁਪਰੀਮ ਕੋਰਟ ਦੇ ਕਿਸੇ ਫੈਸਲੇ ਦਾ ਵੀ ਜ਼ਿਕਰ ਕੀਤਾ। ਮਤਲਬ ਉਹ ਸਾਰੀਆਂ ਗੱਲਾਂ ਨੂੰ ਜੋੜ ਕੇ ਆਪਣੀ ਉਹੀ ਵੋਟ ਚੋਰੀ ਤੋਂ ਬਾਅਦ ਰਾਸ਼ਨ ਚੋਰੀ ਵਾਲੀ ਗੱਲ ਨੂੰ ਪੱਕਾ ਕਰ ਰਹੇ ਸੀ।
ਸਮਝ ਗਿਆ। ਇਹ ਤਾਂ ਹੋ ਗਿਆ ਰਾਸ਼ਨ ਤੇ ਸਿਆਸਤ ਦਾ ਮੁੱਦਾ, ਪਰ ਵਿੱਚ ਇੱਕ ਗੱਲ ਹੜ੍ਹਾਂ ਦੀ ਵੀ ਹੋਈ ਸੀ, ਖਾਸ ਕਰਕੇ ਕਪੂਰਥਲਾ ਵਾਲੇ ਪਾਸੇ।
ਹਾਂਜੀ, ਪੱਤਰਕਾਰਾਂ ਨੇ ਪੁੱਛਿਆ ਸੀ ਪੌਂਗ ਡੈਮ ਦੇ ਪਾਣੀ ਨਾਲ ਜੋ ਨੁਕਸਾਨ ਹੋਇਆ ਕਪੂਰਥਲਾ 'ਚ, ਤਾਂ ਮੁੱਖ ਮੰਤਰੀ ਨੇ ਕਿਹਾ ਕਿ ਮੈਂ ਆਪ ਜਾ ਕੇ ਦੇਖ ਕੇ ਆਇਆ।
ਹੂੰ। ਓਕੇ, ਗਏ ਸੀ ਉਹ?
ਹਾਂਜੀ, ਤੇ ਉਹਨਾਂ ਨੇ ਭਰੋਸਾ ਦਿੱਤਾ ਕਿ ਜਿੰਨਾ ਕਿਸਾਨਾਂ ਦੀ ਫਸਲ ਮਾਰੀ ਗਈ ਹੈ ਪੂਰਾ ਮੁਆਵਜ਼ਾ ਮਿਲੇਗਾ, ਪਸ਼ੂਆਂ ਦਾ ਨੁਕਸਾਨ ਹੋਇਆ ਉਹਦਾ ਵੀ ਮੁਆਵਜ਼ਾ ਮਿਲੇਗਾ। ਕਹਿੰਦੇ ਸਪੈਸ਼ਲ ਗਿਰਦਾਵਰੀ ਦੇ ਆਰਡਰ ਕਰ ਦਿੱਤੇ ਨੇ।
ਠੀਕ ਹੈ, ਪਰ ਇਹ ਤਾਂ ਹਰ ਸਾਲ ਦੀ ਕਹਾਣੀ ਹੋ ਜਾਂਦੀ ਹੈ ਕਈ ਵਾਰ। ਕੋਈ ਪੱਕੇ ਹੱਲ ਦੀ ਗੱਲ ਕੀਤੀ ਉਹਨਾਂ ਨੇ?
ਹਾਂ, ਉਹਨਾਂ ਨੇ ਮੰਨਿਆ ਕਿ ਇਹ ਸਮੱਸਿਆ ਹੈ, ਮਾਲਵੇ 'ਚ ਘੱਗਰ ਕਰਕੇ ਤੇ ਇੱਧਰ ਦੁਆਬੇ ਮਾਝੇ 'ਚ ਬਿਆਸ ਕਰਕੇ ਹਰ ਸਾਲ ਮੌਨਸੂਨ 'ਚ ਖਤਰਾ ਬਣਿਆ ਰਹਿੰਦਾ।
ਹੂੰ।
ਉਹ ਕਹਿੰਦੇ ਕਿ ਮੌਨਸੂਨ ਦਾ ਤਾਂ ਪਤਾ ਹੀ ਹੁੰਦਾ ਕਦੋਂ ਆਣਾ, ਤਿਆਰੀ ਪਹਿਲਾਂ ਹੋਣੀ ਚਾਹੀਦੀ। ਉਹਨਾਂ ਨੇ ਕਿਹਾ ਕਿ ਕੋਈ ਪੱਕਾ ਹੱਲ ਲੱਭਣਾ ਪੈਣਾ, ਜਿਵੇਂ ਦਰਿਆਵਾਂ ਨੂੰ ਸਿੱਧਾ ਕਰਨਾ, ਚੈਨਲਾਈਜ਼ ਕਰਨਾ ਜਾਂ ਕੋਈ ਵਾਧੂ ਪਾਣੀ ਕੱਢਣ ਦਾ ਰਸਤਾ ਬਣਾਉਣਾ।
ਕੋਈ ਲੰਬੀ ਸੋਚ ਵਾਲਾ ਕੰਮ।
ਹਾਂਜੀ, ਤੇ ਨਾਲ ਹੀ ਉਹਨਾਂ ਨੇ ਪ੍ਰਤਾਪ ਸਿੰਘ ਬਾਜਵਾ ਤੇ ਵੀ ਨਿਸ਼ਾਨਾ ਲਾਇਆ ਕਿ ਉਹ ਸਿਰਫ ਬਿਆਨ ਦਿੰਦੇ ਨੇ, ਜ਼ਮੀਨ ਤੇ ਆ ਕੇ ਦੇਖਣ।
ਠੀਕ ਹੈ, ਤਾਂ ਹੜ੍ਹਾਂ ਦੀ ਗੱਲ ਤੋਂ ਬਾਅਦ ਉਹ ਵਾਪਸ Ration card ਤੇ ਆਏ ਹੋਣਗੇ। ਅਖੀਰ 'ਚ ਕੀ ਕਿਹਾ ਉਹਨਾਂ ਨੇ?
ਹਾਂ, ਅਖੀਰ 'ਚ ਉਹਨਾਂ ਨੇ ਫਿਰ ਪੂਰੇ ਜ਼ੋਰ ਨਾਲ ਕਿਹਾ ਕਿ ਜਿੰਨਾ ਚਿਰ ਪੰਜਾਬ 'ਚ ਸਾਡੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ, ਕੋਈ Ration card ਨਹੀਂ ਕੱਟਿਆ ਜਾਵੇਗਾ, ਭਾਵੇਂ ਕੁਝ ਵੀ ਹੋ ਜੇ।
ਪੂਰਾ ਭਰੋਸਾ ਦਿੱਤਾ?
ਹਾਂਜੀ, ਕਹਿੰਦੇ ਅਸੀਂ ਇਸ ਦਾ ਸਖਤ ਵਿਰੋਧ ਕਰਾਂਗੇ, ਮੈਂ ਆਪ ਦਿੱਲੀ ਜਾ ਕੇ ਕੇਂਦਰੀ ਮੰਤਰੀਆਂ ਨੂੰ ਮਿਲਾਂਗਾ। ਤੇ ਉਹਨਾਂ ਨੇ ਫਿਰ ਉਹੀ ਗੱਲ ਦੁਹਰਾਈ ਕਿ ਕਣਕ ਪੰਜਾਬ ਦੀ, ਦੇਸ਼ ਦਾ ਢਿੱਡ ਪੰਜਾਬ ਭਰੇ ਤੇ ਪੰਜਾਬ ਦੇ ਲੋਕਾਂ ਨੂੰ ਹੀ ਕਣਕ ਨਾ ਮਿਲੇ।
ਕਹਿੰਦੇ ਅਸੀਂ ਇੰਤਜ਼ਾਮ ਕਰਾਂਗੇ ਆਪਣੇ ਲੋਕਾਂ ਲਈ।
ਉਹਨਾਂ ਨੇ ਪੰਜਾਬੀਆਂ ਦੇ ਸਵੈਮਾਨ ਦੀ ਗੱਲ ਵੀ ਕੀਤੀ ਸੀ, ਮੈਨੂੰ ਯਾਦ ਆ ਰਿਹਾ।
ਬਿਲਕੁਲ, ਸਾਫ਼ ਕਿਹਾ ਕਿ ਪੰਜਾਬ ਦੇ ਲੋਕ ਭਿਖਾਰੀ ਨਹੀਂ ਹੈਗੇ, ਮੁਫਤ ਦੀਆਂ ਰਿਓੜੀਆਂ ਨਹੀਂ ਮੰਗਦੇ। ਰਾਸ਼ਨ ਉਹਨਾਂ ਦਾ ਹੱਕ ਹੈ ਕਿਉਂਕਿ ਉਹ ਦੇਸ਼ ਲਈ ਅਨਾਜ ਉਗਾਉਂਦੇ ਨੇ।
ਹੂੰ
ਤੇ ਕੇਂਦਰ ਦੇ ਮਾਪਦੰਡਾਂ ਤੇ ਸਵਾਲ ਚੁੱਕਿਆ ਕਿ ਇਹ ਕਿਹੋ ਜਿਹਾ ਤਰੀਕਾ ਹੈ ਕਿ ਜੇ ਕਿਸੇ ਨੇ ਮਿਹਨਤ ਕਰਕੇ ਸਕੂਟਰ ਲੈ ਲਿਆ ਜਾਂ ਥੋੜਾ ਠੀਕ ਰਹਿਣ ਲੱਗ ਪਿਆ ਤਾਂ ਉਹਨੂੰ ਸਕੀਮਾਂ ਚੋਂ ਹੀ ਬਾਹਰ ਕੱਢ ਦਿਓ। ਕਹਿੰਦੇ ਪੰਜਾਬ ਨਾਲ ਬੇਇਨਸਾਫੀ ਹੈ।
ਤਾਂ ਫਿਰ ਇਹ ਸਾਰੀ ਗੱਲਬਾਤ ਦਾ ਕੀ ਕਹਿੰਦੇ ਨੇ ਨਿਚੋੜ ਕੀ ਨਿਕਲਿਆ? ਕੀ ਸਮਝੀਏ ਆਪਾਂ ਇਸ ਪ੍ਰੈਸ ਕਾਨਫਰੰਸ ਤੋਂ?
ਦੇਖੋ ਜੀ, ਮੋਟੀ ਗੱਲ ਤਾਂ ਇਹ ਹੈ ਕਿ ਦੋ ਪਾਸੇ ਨੇ। ਇੱਕ ਪਾਸੇ ਕੇਂਦਰ ਸਰਕਾਰ ਹੈ ਜਿਹੜੀ ਕਹਿ ਰਹੀ ਹੈ ਕਿ ਅਸੀਂ ਸਕੀਮਾਂ ਨੂੰ ਠੀਕ ਕਰਨਾ ਚਾਹੁੰਦੇ ਹਾਂ, ਸਿਰਫ ਲੋੜਵੰਦਾਂ ਤੱਕ ਪਹੁੰਚਾਉਣਾ। ਉਹਦੇ ਲਈ ਉਹਨਾਂ ਨੇ ਕੁਝ ਨਿਯਮ ਬਣਾਏ ਨੇ ਪੂਰੇ ਦੇਸ਼ ਲਈ।
ਹਾਂ।
ਤੇ ਉਹਨਾਂ ਨਿਯਮਾਂ ਮੁਤਾਬਿਕ ਪੰਜਾਬ 'ਚ ਲੱਖਾਂ ਕਾਰਡ ਰੱਦ ਹੋ ਸਕਦੇ ਨੇ। ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਕਹਿ ਰਹੇ ਨੇ ਕਿ ਇਹ ਨਿਯਮ ਪੰਜਾਬ ਦੀ ਅਸਲੀਅਤ ਨਾਲ ਮੇਲ ਨਹੀਂ ਖਾਂਦੇ। ਸਾਡਾ ਸਮਾਜ, ਸਾਡੇ ਪਰਿਵਾਰ, ਸਾਡੀ ਆਰਥਿਕਤਾ ਵੱਖਰੀ ਹੈ। ਇਹਨਾਂ ਨੂੰ ਲਾਗੂ ਕਰਨਾ ਗਲਤ ਹੋਵੇਗਾ, ਲੋਕ ਪ੍ਰਭਾਵਿਤ ਹੋਣਗੇ। ਉਹ ਇਸ ਨੂੰ ਵਿਤਕਰਾ ਵੀ ਕਹਿ ਰਹੇ ਨੇ।
ਇਹ ਤਾਂ ਵਾਕਈ ਇੱਕ ਬੜਾ ਬੁਨਿਆਦੀ ਸਵਾਲ ਖੜਾ ਹੋ ਗਿਆ ਫਿਰ।
ਸਹੀ ਗੱਲ ਹੈ। ਤੇ ਇਹ ਸਵਾਲ ਸਿਰਫ ਪੰਜਾਬ ਦਾ ਨਹੀਂ, ਪੂਰੇ ਦੇਸ਼ ਦੀਆਂ ਭਲਾਈ ਨੀਤੀਆਂ ਦਾ ਹੈ ਕਿ ਜਦੋਂ ਤੁਸੀਂ ਪੂਰੇ ਦੇਸ਼ ਲਈ ਕੋਈ ਯੋਜਨਾ ਬਣਾਉਂਦੇ ਹੋ ਤਾਂ ਕੀ ਇੱਕੋ ਨਿਯਮ ਸਭ ਤੇ ਲਾਗੂ ਹੋ ਸਕਦਾ ਹੈ ਜਾਂ ਫਿਰ ਤੁਹਾਨੂੰ ਹਰ ਸੂਬੇ ਦੀ ਆਪਣੀ ਹਾਲਤ, ਉੱਥੋਂ ਦੇ ਲੋਕਾਂ ਦੀਆਂ ਲੋੜਾਂ, ਉੱਥੋਂ ਦੇ ਪਰਿਵਾਰਿਕ ਢਾਂਚੇ, ਇਹ ਸਭ ਕੁਝ ਦੇਖਣਾ ਪਵੇਗਾ।
ਹੂੰ
ਜਿਵੇਂ ਪੰਜਾਬ 'ਚ ਖੇਤੀਬਾੜੀ ਦੀ ਅਹਿਮੀਅਤ ਹੈ, ਪਰਿਵਾਰਾਂ ਦੇ ਵੰਡੇ ਜਾਣ ਦਾ ਸਿਸਟਮ ਹੈ। ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖੇ ਬਿਨਾਂ ਨੀਤੀ ਬਣਾਉਣੀ ਕੀ ਉਹ ਸਹੀ ਹੈ?
ਆ ਖਾਸ ਕਰਕੇ ਜਦੋਂ ਗੱਲ ਲੋਕਾਂ ਦੇ ਰਾਸ਼ਨ ਦੀ ਹੋਵੇ, ਬਿਲਕੁਲ ਬੇਸਿਕ ਲੋੜ ਦੀ। ਤਾਂ ਹੁਣ ਦੇਖਣਾ ਪਏਗਾ ਕਿ ਅੱਗੇ ਕੀ ਹੁੰਦਾ ਹੈ। ਕੀ ਪੰਜਾਬ ਸਰਕਾਰ ਮਨਾ ਲੈਂਦੀ ਹੈ ਕੇਂਦਰ ਨੂੰ ਜਾਂ ਫਿਰ ਇਹ ਟਕਰਾਅ ਵੱਧਦਾ ਹੈ?
ਬਿਲਕੁਲ।
ਤੇ ਸਭ ਦੇ ਵਿਚਕਾਰ ਉਹ ਬੱਤੀ ਲੱਖ ਲੋਕ ਜਿਨ੍ਹਾਂ ਦਾ ਜ਼ਿਕਰ ਹੋਇਆ, ਉਹਨਾਂ ਦੀ ਨਜ਼ਰ ਤਾਂ ਇਸੇ ਤੇ ਰਹੇਗੀ ਕਿ ਸਾਡੇ ਕਾਰਡ ਦਾ ਕੀ ਬਣੇਗਾ।
ਹਾਂਜੀ, ਉਹਨਾਂ ਲਈ ਤਾਂ ਇਹ ਬਹੁਤ ਵੱਡੀ ਗੱਲ ਹੈ।
ਇਹ ਸੋਚਣ ਵਾਲੀ ਗੱਲ ਹੈ ਕਿ ਜਦੋਂ ਵੱਡੇ ਪੱਧਰ ਤੇ ਨੀਤੀਆਂ ਬਣਦੀਆਂ ਨੇ ਤਾਂ ਕਈ ਵਾਰ ਉਹਨਾਂ ਦਾ ਅਸਰ ਉਹਨਾਂ ਲੋਕਾਂ ਤੇ ਸਭ ਤੋਂ ਵੱਧ ਪੈ ਜਾਂਦਾ ਜਿਹੜੇ ਸ਼ਾਇਦ ਸਭ ਤੋਂ ਕਮਜ਼ੋਰ ਹੁੰਦੇ ਨੇ।
ਇਹ ਵਾਕਈ ਗੰਭੀਰ ਨੁਕਤਾ ਹੈ। ਭਲਾਈ ਸਕੀਮਾਂ ਦਾ ਮਕਸਦ ਤਾਂ ਮਦਦ ਕਰਨਾ ਹੁੰਦਾ ਹੈ, ਪਰ ਜੇ ਉਹਨਾਂ ਦੇ ਨਿਯਮ ਹੀ ਐਸੇ ਹੋਣ ਕਿ ਲੋੜਵੰਦ ਹੀ ਬਾਹਰ ਹੋ ਜਾਣ, ਫਿਰ ਉਹਨਾਂ ਦਾ ਫਾਇਦਾ ਕੀ? ਦੇਖਦੇ ਹਾਂ ਇਸ ਮਾਮਲੇ 'ਚ ਕੀ ਹੱਲ ਨਿਕਲਦਾ ਹੈ। ਕੋਈ ਅਜਿਹਾ ਰਸਤਾ ਜੋ ਕੌਮੀ ਨਿਯਮਾਂ ਨੂੰ ਵੀ ਦੇਖੇ ਤੇ ਪੰਜਾਬ ਦੀ ਹਕੀਕਤ ਨੂੰ ਵੀ।
ਚਲੋ, ਇਸ ਤੇ ਨਜ਼ਰ ਰੱਖਾਂਗੇ। ਅੱਜ ਦੀ ਗੱਲਬਾਤ ਲਈ ਬਹੁਤ ਧੰਨਵਾਦ।
ਧੰਨਵਾਦ ਜੀ।